ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦੀ ਪਹਿਲੀ ਹੋਲੀ ਦੇ ਸ਼ੁਭ ਦਿਹਾੜੇ ਤੇ ਪਿੰਡ ਵਿਲਾ ਬੱਜੂ ਵਿਖੇ ਮੇਲਾ ਮਨਾਇਆ ਗਿਆ। ਹੋਲੇ ਮੁਹੱਲੇ ਦੇ ਪਵਿੱਤਰ ਦਿਹਾੜੇ ਨੂੰ ਤੇ ਪਹਿਲੀ ਹੋਲੀ 'ਚ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ ਜੀ ਦੀ ਯਾਦ ਵਿੱਚ ਪਿੰਡ ਵਿਲਾ ਬੱਜੂ ਵਿਖੇ ਸੇਵਾਦਾਰ ਬਾਬਾ ਗੁਰਵਿੰਦਰ ਸਿੰਘ ਮੰਨੂ ਭੱਟੀ ਵਿਲਾ ਬੱਜੂ ਦੀ ਅਗਵਾਈ ਹੇਠਾਂ ਸਾਲਾਨਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸ਼ਾਮ ਵੇਲੇ ਪਹਿਲਾਂ ਪਿੰਡ ਵਿੱਚ ਜਾਗੋ ਕੱਢੀ ਗਈ ਅਤੇ ਜਿਸ ਵਿੱਚ ਵੱਡੀ ਗਿਣਤੀ 'ਚ ਆਈਆਂ ਸੰਗਤਾਂ ਨੇ ਹਾਜ਼ਰੀ ਲਗਵਾਈ। ਇਸ ਮੌਕੇ ਤੇ ਬਾਬਾ ਗੁਰਵਿੰਦਰ ਸਿੰਘ ਮੰਨੂ ਭੱਟੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦਾ ਮੇਲਾ ਪਿੰਡ ਵਿਲਾ ਬੱਜੂ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ ਹੈ ਅਤੇ ਪਹਿਲੀ ਹੋਲੀ ਤੇ ਪਿੰਡ ਵਿਲਾ ਬੱਜੂ ਵਿਖੇ ਅਖੰਡ ਪਾਠ ਦਾ ਭੋਗ ਪੈਣਾ ਹੈ ਅਤੇ ਸਤਾਰਾਂ ਮਾਰਚ ਨੂੰ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਕਮਲਪ੍ਰੀਤ ਕੌਰ ਵਿਲਾ ਬੱਜੂ, ਬੀਬੀ ਜਸਪ੍ਰੀਤ ਕੌਰ ਵਿਲਾ ਬੱਜੂ, ਸੇਵਾਦਾਰ ਸੰਦੀਪ ਸਿੰਘ ਸੋਨੀ ਬੁਤੋਲਾ, ਮਨਦੀਪ ਕੌਰ, ਸੇਵਾਦਾਰ ਗੁਰਮੇਲ ਸਿੰਘ ਬੁਤਾਲਾ, ਸਿਮਰਨਜੀਤ ਕੌਰ ਵਿਲਾ ਬੱਜੂ, ਸੁਖਵਿੰਦਰ ਸਿੰਘ, ਮਲਕੀਤ ਸਿੰਘ ਚਿੰਦਾ, ਸੋਨੂ ਡੀਜੇ, ਕੁਲਵਿੰਦਰ ਕੌਰ, ਸਿਮਰ ਚਿੰਦਾ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬਾਬਾ ਸੋਢੀ ਪਾਤਸ਼ਾਹ ਜੀ ਦਾ। ਧੰਨ ਧੰਨ ਬਾਬਾ ਸੋਢੀ ਪਾਤਸ਼ਾਹ ਦੇ ਬਾਨੂੰ ਭਾਵੇ।
ਗੁਰੂ ਘਰੋਂ ਲਵੀ ਦਾ ਉਲਾਂਭਾ ਕਿਸੇ ਗੱਲ ਦਾ, ਉਹਦੇ ਨਾਲ ਖੇਡ ਬਾਬੇ ਜੀ ਦੇ ਨਾਲ ਰਲਦਾ, ਪੈਣਾ ਪਾਉਣ ਗਿੱਧਾ ਵੀਰ ਭੰਗੜੇ ਚ ਨੱਚਦੇ, ਚੱਕ ਦੇ ਢੋਲੀ ਅੱਗ ਤਾਲ ਜਿਹੜਾ ਚੱਕਦੇ। ਜਾਗੋ ਨੇ ਨਚਾਇਆ, ਹੱਥ ਲੋਕ ਗਿਆ ਹੈ ਆਇਆ ਰੰਗੀ ਪੈਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵੀਲਾ ਬੱਜੂ, ਜਿਸ ਪਿੰਡ ਧੂਮ-ਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਪਹਿਲੀ ਹੋਲੀ ਦੀ। ਹੁੰਮ ਹਮਾ ਕੇ ਮੇਲੇ ਦੇ ਵਿੱਚ ਪਹੁੰਚਣਾ ਜੀ, ਤੇ ਬਾਬਾ ਜੀ ਦੇ ਬਹੁਤ ਵੱਡੇ ਪੱਧਰ ਤੇ ਮੇਲਾ ਚੱਲ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਗੱਦੀ ਨਸ਼ੀਨ ਬਾਬਾ ਜੀ ਬਾਬਾ ਮੰਨੂ ਭੱਟੀ ਜੀ, ਬਾਬਾ ਕਮਲਪ੍ਰੀਤ ਕੌਰ ਜੀ, ਆਪ ਜਸਪ੍ਰੀਤ ਕੌਰ ਜੀ, ਬਹੁਤ ਬਹੁਤ ਧੰਨਵਾਦੀ ਜੀ।
ਵਾਹਿਗੁਰੂ ਜੀ। ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ, ਮੈੜੀ ਵਾਲੀ ਸੱਚੀ ਸਰਕਾਰ ਵੀ, ਜਿਨ੍ਹਾਂ ਦੀ ਯਾਦ ਨੂੰ ਅਸੀਂ ਤਾਜ਼ਾ ਕਰ ਰਹੇ ਹਾਂ। ਮਾਣਯੋਗ ਸਤਿਕਾਰਯੋਗ ਸਾਡੇ ਇਸ ਗੱਦੀ ਦੇ ਮਾਲਕ ਸੰਤ ਮਹਾਂਪੁਰਸ਼ ਬਾਬਾ ਚਰਨ ਸਿੰਘ ਜੀ ਵੀ, ਜਿਨ੍ਹਾਂ ਦੀ ਗੱਦੀ ਦੀ ਸੇਵਾ ਜਿਹੜੀ ਹੈ ਸਾਡੇ ਸਾਨੂੰ ਮਿਲੀ ਹੈ ਤੇ ਉਹ ਸੇਵਾ ਜਿਹੜੀ ਅਸੀਂ ਭੁਗਤਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਮੇਲਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਤੇ ਸੰਗਤਾਂ ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਤੱਕ ਰਹੀਆਂ। ਬਹੁਤ ਹੀ ਧੂਮ-ਧਾਮ ਦੇ ਨਾਲ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੇ ਜਿਹੜਾ ਮੇਲਾ ਮਨਾਇਆ ਜਾ ਰਿਹਾ। ਇਸ ਮੇਲੇ ਦੇ ਵਿੱਚ ਚਾਹ ਪਕੌੜਾ ਤੇ ਜਲੇਬਾਂ ਦਾ ਲੰਗਰ, ਹੋਰ ਵੀ ਬਹੁਤ ਅਟੁੱਟ ਲੰਗਰ ਠੰਡਿਆਂ ਦੇ ਚੱਲ ਰਹੇ ਆ ਤੇ ਸੰਗਤਾਂ ਅੱਗੇ ਬੇਨਤੀ ਹੈ, ਇਲਾਕੇ ਦੀ ਸੰਗਤਾਂ ਅੱਗੇ ਬੇਨਤੀ ਹੈ ਵੀ ਆਣ ਕੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਬਹੁਤ ਬਹੁਤ ਧੰਨਵਾਦੀ ਆ ਉਹਨਾਂ ਸੰਗਤਾਂ ਦੇ ਵੀ ਜੋ ਮੇਲੇ ਦੇ ਵਿੱਚ ਆਣ ਕੇ ਤੇ ਬਾਬਾ ਜੀ ਦੇ ਮੇਲੇ ਦੀ ਰੌਣਕ ਨੂੰ ਵਧਾਇਆ, ਉਹਨਾਂ ਦੇ ਅਸੀਂ ਅਤੀ ਧੰਨਵਾਦੀ ਆ, ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।